ਗਣੇਸ਼ ਜੀ ਦਾ ਉਤਸਵ ਅੱਜ ਦੂਸਰਾ ਦਿਨ ਬੜੀ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ। Tarn Taran ਦੇ Sarafa Bazar ਦੇ ਵਿੱਚ ਸ਼੍ਰੀ ਗਣੇਸ਼ ਮਹਾਰਾਜ ਜੀ ਦੀ ਮੂਰਤੀ ਸਥਾਪਿਤ ਕੀਤੀ ਗਈ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ Sarafa Bazar ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਹਰ ਰੋਜ਼ ਸ਼੍ਰੀ ਗਣੇਸ਼ ਜੀ ਦਾ ਗੁਣਗਾਨ ਕੀਤਾ ਜਾ ਰਿਹਾ ਹੈ।
Shree Ganesh ji ਦਾ ਉਤਸਵ ਜਿਹੜਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਔਰ ਹਰ ਸਾਲ ਹੀ ਹਰ ਸਾਲ Sarafa Bazar ਦੇ ਵਿੱਚ ਜਿਹੜਾ ਵਾ ਮਹਾਰਾਜ ਜੀ ਦੀ ਮੂਰਤੀ ਦੀ ਸਥਾਪਨਾ ਕੀਤੀ ਜਾਂਦੀ ਹੈ ਔਰ ਇਸ ਮੂਰਤੀ ਨੂੰ ਜਿਹੜਾ ਇੱਥੇ ਲਿਆ ਕੇ ਸਥਾਪਿਤ ਕੀਤਾ ਜਾਂਦਾ ਹੈ ਤਾਂ ਲੋਕਾਂ ਵਿੱਚ ਬੜੀ ਹੀ ਖੁਸ਼ੀ ਜਿਹੜੀ ਆ ਉਹ ਦੇਖਣ ਨੂੰ ਮਿਲਦੀ ਹੈ ਔਰ ਗਣਪਤੀ ਮਹਾਰਾਜ ਜੀ ਦਾ ਬੜਾ ਹੀ ਇੰਤਜ਼ਾਰ ਕੀਤਾ ਜਾਂਦਾ ਹੈ ਕਿ ਮਹਾਰਾਜ ਜੀ ਪਹੁੰਚਣ ਔਰ ਅਸੀਂ ਉਹਨਾਂ ਦੇ ਦਰਸ਼ਨ ਕਰ ਸਕੀਏ। ਔਰ ਇਹ ਜਿਹੜਾ ਵਿਸਰਜਨ ਜਿਹੜਾ ਹੁਣ ਹੋਏਗਾ, ਸਤਾਰਾਂ ਤਰੀਕ ਵਾਲੇ ਦਿਨ ਵਿਸਰਜਨ ਜਿਹੜਾ ਵਾ ਕੀਤਾ ਜਾਵੇਗਾ ਔਰ ਬਿਆਸ ਦਰਿਆ ਦੇ ਵਿੱਚ ਜਾ ਕੇ ਜਿਹੜਾ ਵਾ ਵਿਸਰਜਨ ਹੁੰਦਾ ਹੈ ਔਰ ਗਿਆਰਾਂ ਤਰੀਕ ਨੂੰ ਜਿਹੜਾ ਵਾ ਲੰਗਰ ਤੇ ਭੰਡਾਰਾ ਜਿਹੜਾ ਵਾ ਚੱਲੇਗਾ, ਜਾਗਰਣ ਹੋਏਗਾ। ਔਰ ਤੁਸੀਂ ਤਸਵੀਰਾਂ ਦੇਖ ਸਕਦੇ ਜੋ ਕਿ ਕਿੰਨੀਆਂ ਸੁੰਦਰ ਤਸਵੀਰਾਂ ਨੇ ਔਰ ਮਹਾਰਾਜ ਜੀ ਦਾ ਜਿਹੜਾ ਰੂਪ ਹੈ ਉਹ ਵੱਖਰਾ ਹੀ ਰੂਪ ਨਜ਼ਰ ਆਉਂਦਾ ਹੈ। ਤਾਂ ਇਹ ਜਦੋਂ ਆਉਂਦੇ ਨੇ, ਸਾਰੀ ਸੰਗਤ ਪਹੁੰਚਦੀ ਹੈ ਤਾਂ ਉਹਨਾਂ ਵਿੱਚ ਇੰਨੀ ਖੁਸ਼ੀ ਹੁੰਦੀ ਹੈ ਕਿ ਉਹ ਖੁਸ਼ੀ ਜਿਹੜੀ ਆ ਉਹ ਵੱਖਰੀ ਹੀ ਬਿਆਨ ਕਰਦੀ ਹੈ। ਔਰ ਉਹਨਾਂ ਨਾਲ ਗੱਲਬਾਤ ਕਰਾਂਗੇ ਅਸੀਂ। ਭੈਣ ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਸ਼੍ਰੀ ਗਣੇਸ਼ ਮਹਾਰਾਜ ਪਹੁੰਚੇ ਨੇ?
ਬਹੁਤ ਅੱਛਾ ਲੱਗ ਰਿਹਾ ਹੈ। ਗਣੇਸ਼ ਮਹਾਰਾਜ ਆਉਂਦੇ, ਸਾਡੇ ਘਰ ਕੋਈ ਆਇਆ ਵਾ ਤੇ ਉਹਨਾਂ ਦੀ ਸੇਵਾ ਕਰੀਏ, ਸਾਡੇ ਕੋਲ ਉਹਨਾਂ ਦੀ ਸੇਵਾ ਪੂਜਾ ਕਰੀਏ। ਸਾਨੂੰ ਦਸ ਦਿਨ ਉਹਨਾਂ ਦੀ ਰੌਣਕ ਮੇਲਾ ਨੱਚੀਏ, ਭੇਟਾ ਗਾਈਏ। ਗਣਪਤੀ ਬਾਪਾ ਦੀ ਖੁਸ਼ੀ ਚ ਸਾਰਿਆਂ ਨੂੰ ਖੁਸ਼ੀ ਹੁੰਦੀ ਹੈ।
ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜਿੱਥੇ ਹੁਣ ਕਾਫੀ ਇਹ ਸੰਗਤ ਆਉਂਦੀ ਹੈ? ਅਰੇ ਜਿਹੜੇ ਨਹੀਂ ਘਰੋਂ ਆਉਂਦੇ ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਵੀ ਕਹਿੰਦੇ ਉਹ ਵੀ ਆਣ ਕੇ ਦਰਸ਼ਨ ਕਰਨ ਜਾਣ, ਗਣਪਤੀ ਬਾਪਾ ਦਾ ਆਸ਼ੀਰਵਾਦ ਲੈਣ। ਸਭ ਨੂੰ ਗਣਪਤੀ ਬਾਪਾ ਖੁਸ਼ੀਆਂ ਦਿੰਦਾ ਵਾ। ਸਭ ਦੇ ਸਭ ਸਭ ਤੋਂ ਪਹਿਲਾਂ ਗਣਪਤੀ ਨੂੰ ਪੂਜਦੇ ਆ। ਸਭ ਦੇ ਗਣਪਤੀ ਦਾ ਨਾਮ ਹੈ, ਸਾਰੇ ਜਨ ਆਉਣ ਗਣਪਤੀ ਦੇ ਚਰਨਾਂ ਵਿੱਚ ਗਣਪਤੀ ਦਾ ਆਸ਼ੀਰਵਾਦ ਲੈਣਗੇ। ਇਹੀ।
ਕੋਈ ਵੀ ਕਾਰਜ ਵਾ ਜਿਹੜੇ ਕਹਿੰਦੇ ਕਿ ਗਣਪਤੀ ਤੋਂ ਬਗੈਰ ਨਹੀਂ ਸ਼ੁਰੂ ਹੋ ਸਕਦਾ।
ਹਾਂਜੀ, ਨਹੀਂ ਹੋ ਸਕਦਾ। ਗਣਪਤੀ ਦੇ ਪਹਿਲੇ ਹੀ ਕਾਰਜ, ਗਣਪਤੀ ਨੂੰ ਗਣਪਤੀ ਦੇ ਬਿਨਾਂ ਕੋਈ ਕਾਰਜ ਨਹੀਂ ਸ਼ੁਰੂ ਹੁੰਦਾ। ਗਣਪਤੀ ਨੂੰ ਹੀ ਪਹਿਲੇ ਪੂਜਦੇ ਆ, ਫਿਰ ਹੀ ਕਾਰਜ ਸ਼ੁਭ ਕੋਈ ਵੀ ਸ਼ੁਰੂ ਕਰਦੇ ਆ।
ਕਿੰਨੀ ਕੁ ਖੁਸ਼ੀ ਆਈ ਤੁਹਾਨੂੰ?
ਬਹੁਤ ਜ਼ਿਆਦਾ ਖੁਸ਼ੀ, ਸਭ ਤੋਂ ਜ਼ਿਆਦਾ ਖੁਸ਼ੀ ਗਣਪਤੀ ਆਉਣ ਦੀ ਆ।
ਬਿਲਕੁਲ ਜੀ, ਬਹੁਤ ਸਾਰੀ ਖੁਸ਼ੀ ਹੈ ਮਨਾਈ ਜਾਂਦੀ ਹੈ। ਸਾਡੇ ਨਾਲ ਇੱਥੋਂ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਨਾਲ ਵੀ ਗੱਲ ਕਰਦੇ ਆ ਜੀ। ਤੁਹਾਡਾ ਨਾਮ?
ਮੇਰਾ ਨਾਮ ਮਹੰਤ ਵਿਜੇ ਕੁਮਾਰ ਜੀ ਹੈ ਜੀ।
ਮੰਤਰੀ ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ, ਕਿੰਨਾ ਉਤਸ਼ਾਹ ਆ, ਕਿੰਨੀ ਕੁ ਰੌਣਕ ਦੇਖਣ ਨੂੰ ਮਿਲਦੀ ਹੈ?
ਇਹਨਾਂ ਦਾ ਅਸੀਂ ਸਾਲ ਭਰ ਇੰਤਜ਼ਾਰ ਹੀ ਕਰਦੇ ਰਹਿੰਦੇ ਹਾਂ। ਜਦੋਂ ਵੀ ਵਿਸਰਜਨ ਕਰਦੇ ਹਾਂ, ਉਸ ਤੋਂ ਬਾਅਦ ਸਾਨੂੰ ਇਹਨਾਂ ਦੀ ਤਮੰਨਾ ਹੀ ਲੱਗੀ ਰਹਿੰਦੀ ਹੈ ਵੀ ਕਦੋਂ ਆਉਣਗੇ, ਕਦੋਂ ਅਸੀਂ ਇਹਨਾਂ ਦਾ ਇੰਤਜ਼ਾਰ ਕਰਦਿਆਂ ਕਰਦਿਆਂ ਸਾਲ ਬੀਤ ਜਾਂਦਾ। ਫਿਰ ਅਸੀਂ ਇਹ ਪ੍ਰਤਿਮਾ ਲਿਆਉਂਦੇ ਹਾਂ ਔਰ ਸਾਰੇ ਸ਼ਹਿਰ ਦੇ ਵਿੱਚ ਨਗਰ ਕੀਰਤਨ, ਸ਼ੋਭਾ ਕੀਰਤਨ ਹੁੰਦਾ ਇਹਨਾਂ ਦਾ। ਫਿਰ ਅਸੀਂ ਇੱਥੇ ਸਥਾਪਿਤ ਕਰਦੇ ਹਾਂ। ਸੱਤ ਤਰੀਕ ਨੂੰ ਇਹਨਾਂ ਦਾ ਜਨਮ ਦਿਹਾੜਾ ਸੀ। ਇਹ ਦਸ ਦਿਨ ਪ੍ਰੋਗਰਾਮ ਚੱਲੇਗਾ। ਸੱਤ ਤਰੀਕ ਤੋਂ ਲੱਗ ਕੇ ਗਿਆਰਾਂ ਤਰੀਕ ਨੂੰ ਜਾਗਰਣ ਹੋਵੇਗਾ।
ਔਰ ਗਿਆਰਾਂ ਤਰੀਕ ਤੋਂ ਬਾਅਦ ਬਾਰਾਂ ਤਰੀਕ ਨੂੰ ਗਣੇਸ਼ ਜੀ ਦੀ ਉਤਪਤੀ, ਗਣੇਸ਼ ਜੀ ਨੂੰ ਕਿਉਂ ਵਿਸਰਜਨ ਕੀਤਾ ਜਾਂਦਾ ਹੈ, ਇਸ ਦੀ ਕਥਾ ਸਵਾਮੀ ਬੁਆ ਦਿੱਤਾ ਜੀ ਮਹਾਰਾਜ ਕਠੂਏ ਵਾਲੇ ਮੰਗਲੂਰ ਤੋਂ ਇੱਥੇ ਪਹੁੰਚ ਰਹੇ ਨੇ, ਉਹ ਇਸ ਦੇ ਮੁਤਲਕ ਸਾਰੀ ਕਥਾ ਦੱਸਣਗੇ। ਇਸੇ ਤਰ੍ਹਾਂ ਮੇਰੀਆਂ ਭੈਣਾਂ ਨੇ ਵੀ ਇਹੋ ਹੀ, ਇਹਦੇ ਵਿੱਚ ਬਹੁਤ ਵੱਡਾ ਉਤਸ਼ਾਹ ਆ ਭੈਣਾਂ ਨੂੰ। ਇਹ ਸਾਰੇ ਸਾਲ ਪੁੱਛਦੀਆਂ ਰਹਿੰਦੀਆਂ ਵੀ ਕਦੋਂ ਗਣਪਤੀ ਆਉਣਗੇ, ਕਦੋਂ ਗਣਪਤੀ ਆਉਣਗੇ, ਅਸੀਂ ਕਦੋਂ ਨੱਚਾ ਟੱਪਾਂਗੇ। ਇੱਥੇ ਜੋ ਵੀ ਰਾਤ ਨੂੰ ਪ੍ਰੋਗਰਾਮ ਚੱਲਦਾ ਹੈ ਵੰਡਣ ਦਾ, ਇੱਥੇ ਖੀਰ ਪੂੜਾ ਕੀ, ਨਾਦ ਪੂੜਾ ਕੀ, ਪੇਸਟਰੀਆਂ, ਲੱਡੂ, ਸਮੋਸੇ, ਗੁਲਾਬ ਜਾਮਨ, ਬਰਫੀ, ਮਤਲਬ ਤਰ੍ਹਾਂ ਤਰ੍ਹਾਂ ਦੇ ਪਦਾਰਥ ਜਿਹੜੇ ਨੇ ਇਹ ਦਰਬਾਰ ਦੇ ਵਿੱਚ ਦਸ ਦਿਨ ਵੰਡੇ ਜਾਂਦੇ ਨੇ।
ਤੇ ਪਰ ਵੇਖਿਆ ਜਾਂਦਾ ਹੈ ਕਿ ਜਿਹੜੇ ਸ਼੍ਰੀ ਗਣੇਸ਼ ਮਹਾਰਾਜ ਜੀ ਦਾ ਉਤਸਵ ਹੁੰਦਾ ਹੈ, ਪਰ ਇਹ ਕਹਿੰਦੇ ਕਿ ਕੋਈ ਵੀ ਕਾਰਜ ਉਸ ਤਰ੍ਹਾਂ ਨਹੀਂ ਸ਼ੁਰੂ ਹੋ ਸਕਦਾ ਜਿੰਨੇ ਚਿਰ ਸ਼੍ਰੀ ਗਣੇਸ਼ ਦਾ ਨਾਮ ਨਾ ਆਵੇ।
ਦੇਖੋ ਜੀ, ਇਹਨਾਂ ਨੂੰ ਇੱਕ ਸਿੱਧੀ ਮਿਲੀ ਹੋਈ ਹੈ। ਜਦੋਂ ਕਿ ਭਗਵਾਨ ਸ਼ਿਵ ਜੀ ਕਹਿਣ ਲੱਗੇ ਵੀ ਜਿਹੜਾ ਸ੍ਰਿਸ਼ਟੀ ਦੀ ਪਹਿਲੇ ਪਰਿਕਰਮਾ ਕਰਕੇ ਆਏਗਾ ਉਸ ਨੂੰ ਪ੍ਰਮੁੱਖ ਅਹੁਦਾ ਮਿਲੇਗਾ। ਤੋ ਗਣੇਸ਼ ਜੀ ਮਹਾਰਾਜ, ਕਾਰਤਿਕੇ ਜੀ, ਸਭ ਦੇਵੀ ਦੇਵਤੇ ਜਿਹੜੇ ਸੀ ਉਹ ਯਾਤਰਾ ਦੇ ਪ੍ਰਿਸ਼ਟ- ਪ੍ਰਿਥਵੀ ਦੀ ਸ੍ਰਿਸ਼ਟੀ ਦੀ ਰਚਨਾ ਕਰਨ ਵਾਸਤੇ, ਪ- ਪਰਿਕਰਮਾ ਕਰਨ ਵਾਸਤੇ ਨਿਕਲ ਗਏ। ਔਰ ਗਣੇਸ਼ ਜੀ ਮਹਾਰਾਜ ਇੱਕ ਇਹੋ ਜਿਹੇ ਸਨ, ਇਹ ਬੁੱਧੀ ਵਿਨਾਇਕ ਸਨ। ਇਹਨਾਂ ਦੀ ਬੁੱਧੀ ਬੜੀ ਸੀ, ਇੱਕ ਮਿੰਟ ਦੇ ਵਿੱਚ ਉਹ ਸੋਚ ਲੈਂਦੇ, ਇੱਕ ਮਿੰਟ ਦੇ ਵਿੱਚ ਉਹਦਾ ਹੱਲ ਕੱਢ ਲੈਂਦੇ ਸੀ। ਇਹਨਾਂ ਨੇ ਕੀ ਕੀਤਾ, ਆਪਣੇ ਮਾਤਾ ਪਿਤਾ ਸ਼ਿਵ ਭੋਲੇ ਗੌਰਜਾ ਮਾਂ ਦੀ ਪਰਿਕਰਮਾ ਸੱਤ ਵਾਰ ਕਰਕੇ ਤੇ ਚਰਨਾਂ 'ਚ ਪ੍ਰਣਾਮ ਕੀਤਾ। ਕਹਿਣ ਲੱਗੇ, ਪਿਤਾ ਸ਼੍ਰੀ, ਮੈਂ ਪਰਿਕਰਮਾ ਕਰ ਆਇਆ। ਕਹਿੰਦੇ ਏਡੀ ਛੇਤੀ? ਕਹਿੰਦੇ ਮਾਂ ਬਾਪ ਦੇ ਚਰਨਾਂ ਦੇ ਵਿੱਚ ਸ੍ਰਿਸ਼ਟੀ ਰਹਿੰਦੀ ਹੈ। ਮਾਂ ਬਾਪ ਦਾ ਆਸ਼ੀਰਵਾਦ ਜਿਨ੍ਹਾਂ ਨੇ ਲੈ ਲਿਆ, ਮਾਂ ਬਾਪ ਦੀ ਸੇਵਾ ਜਿਨ੍ਹਾਂ ਨੇ ਕਰ ਲਈ, ਉਹਨਾਂ ਸਾਰੀ ਸ੍ਰਿਸ਼ਟੀ ਦੀ ਸੇਵਾ ਕਰ ਲਈ। ਇਸ ਕਰਕੇ ਇਹਨਾਂ ਨੂੰ ਬੁੱਧੀ ਵਿਨਾਇਕ ਕਹਿੰਦੇ ਨੇ, ਸਿੱਧੀ ਵਿਨਾਇਕ।
ਇਹ ਸੋ ਇਹ ਸਨ ਜਿਹੜੇ ਕਿ ਪ੍ਰਬੰਧਕ ਨੇ ਕਿ ਬੁੱਧੀ ਵਿਨਾਇਕ ਨੇ, ਸਿੱਧੀ ਵਿਨਾਇਕ ਨੇ। ਔਰ ਸ੍ਰੀ ਗਣੇਸ਼ ਮਹਾਰਾਜ ਜਦੋਂ ਕਿ ਆਪਣੇ ਜਦੋਂ ਯਾਤਰਾ ਸੀ, ਕਹਿੰਦੇ ਕਿ ਸਾਰੇ ਦੇਵੀ ਦੇਵਤਾ ਲਾਗੇ ਸੀ, ਤਾਂ ਇਹੋ ਸੀ ਜਿਨ੍ਹਾਂ ਨੇ ਸੱਤ ਚੱਕਰ ਲਗਾ ਕੇ ਆਪਣੇ ਮਾਤਾ ਪਿਤਾ ਦੇ ਚਰਨਾਂ ਵਿੱਚ ਬੈਠ ਗਏ ਔਰ ਇਹਨਾਂ ਨੇ ਦੱਸਿਆ ਸੀ ਕਿ ਮੈਂ ਜਿਹੜੀ ਪਰਿਕਰਮਾ ਜਿਹੜੀ ਕਰਮਾ ਪੂਰੀ ਕਰ ਲਈ ਹੋਈ ਹੈ। ਸੋ ਸਭ ਤੋਂ ਵੱਡਾ ਜਿਹੜਾ ਕੰਮ ਸੀ ਉਹ ਇਹਨਾਂ ਨੇ ਕਰ ਵਿਖਾਇਆ ਸੀ। ਘਰ ਦੇ ਕਾਰੀਆ, ਦੁਕਾਨ, ਕੋਈ ਵੀ ਚੀਜ਼ ਹੋਵੇ, ਜਿੰਨਾ ਚਿਰ ਸ਼੍ਰੀ ਗਣੇਸ਼ ਜੀ ਦਾ ਨਾਮ ਨਹੀਂ ਆਏਗਾ ਉਹ ਕਾਰਜ ਪੂਰਾ ਕਦੀ ਵੀ ਨਹੀਂ ਹੋ ਸਕਦਾ। Tarn Taran ਦੇ Sarafa Bazar ਵਿੱਚ ਮਨਾਇਆ ਜਾ ਰਿਹਾ ਹੈ ਔਰ ਸਾਰਿਆਂ ਨੂੰ ਚਾਹੀਦਾ ਹੈ ਕਿ ਇਸ ਦਰਬਾਰ ਤੇ ਪਹੁੰਚਣ ਔਰ ਸ਼੍ਰੀ ਗਣੇਸ਼ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। Cameraman person Vijay Kumar, India News Punjab, Tarn Taran.